ਆ ਲੁਧਿਆਣਾ ਦੇ ਅੰਦਰ ਜਿੱਥੇ ਆਪਾਂ ਅੱਜ ਬੈਠੇ ਹਾਂ, ਲੁਧਿਆਣਾ ਦਾ ਪਿੰਡ ਜੋਧਾਂ, ਜਿਹਦੇ ਵਿੱਚ ਸੱਤ ਤਰੀਕ ਨੂੰ, ਸੱਤ ਅਗਸਤ ਨੂੰ ਇਸ ਲੈਂਡ ਪੂਲਿੰਗ ਦੇ ਖਿਲਾਫ ਲੱਖਾਂ ਲੋਕਾਂ ਦਾ ਇਕੱਠ ਕਰਕੇ ਭਗਵੰਤ ਮਾਨ ਸਰਕਾਰ ਦੀ ਉਸ ਜਿਹੜੇ ਝੂਠੇ ਦਾਅਵੇ ਕੀਤੇ ਜਾ ਰਹੇ ਨੇ ਕਿ ਲੋਕ ਮੇਰੇ ਨਾਲ ਨੇ, ਕਿਸਾਨ ਮੈਨੂੰ ਜ਼ਮੀਨ ਦੇ ਰਹੇ ਨੇ, ਮੇਰੇ ਹੱਕ 'ਚ ਲੋਕ ਭੁਗਤ ਰਹੇ ਨੇ, ਉਹ ਸਾਰੇ ਦੇ ਸਾਰੇ ਦਾਅਵੇ ਖੋਖਲੇ ਸਾਬਤ ਕਰਾਂਗੇ, ਲੋਕਾਂ ਦਾ ਇਕੱਠ ਦੱਸੇਗਾ। ਸੋ ਉਹ ਇਕੱਠ ਕਰਨ ਜਾ ਰਹੇ ਹਾਂ। ਉਦੋਂ ਬਾਅਦ ਸੋਲਾਂ ਅਗਸਤ ਨੂੰ ਮਾਝੇ ਤੇ ਦੁਆਬੇ ਦੇ ਜਿਹੜੇ ਸਾਡੇ ਪੰਜ ਛੇ ਜ਼ਿਲ੍ਹੇ ਆ, ਇਧਰਲੇ ਪਾਸੇ ਅਸੀਂ ਮਾਲਵੇ ਦਾ ਕੀਤਾ, ਮਾਝੇ ਤੇ ਦੁਆਬੇ ਦੇ ਜ਼ਿਲ੍ਹਿਆਂ ਦਾ ਉਧਰ ਕਰਨਾ ਹੈ। ਉਹ ਅਸੀਂ ਕੀ ਉਹ ਜਗ੍ਹਾ ਦਾ ਨਾਂ? ਬਾਬਾ ਬਕਾਲਾ ਜੀ। ਬਾਬਾ ਬਕਾਲਾ ਦੇ ਵਿੱਚ ਇਹ ਇਹ ਜੀ ਲੈਂਡ ਪੂਲਿੰਗ ਦੇ ਖਿਲਾਫ ਇੱਕ ਵੱਡੀ ਕਿਸਾਨ ਮਹਾਪੰਚਾਇਤ ਹੋਰ ਇੱਕ ਦਿਨ ਦੀ ਕਰਾਂਗੇ। ਔਰ ਉਸ ਤੋਂ ਜਿਹੜੇ ਬਾਕੀ ਗੱਲਾਂ ਨੇ ਤੁਹਾਡੇ ਨਾਲ, ਉਹ ਸਾਡੇ ਮੇਰੇ ਨਾਲ ਹਰਿਆਣੇ ਤੋਂ ਜਰਨੈਲ ਸਿੰਘ ਜੀ ਆਏ ਹੋਏ ਨੇ, ਇਹ ਤੁਹਾਡੇ ਨਾਲ ਗੱਲ ਸਾਂਝੀ ਕਰਨਗੇ।